ਸ਼ੱਕ ਨਾ ਰਵੇ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਜਿੰਨੇ ਵੀ ਕਰਦਾ ਨਾ ਤੂੰ, ਕੋਈ ਬਿੱਲ ਦੇਣ ਚਲ ਗਿਆ, ਕੋਈ ਕਰਿਆਨਾ ਲੈਣ ਚਲ ਗਿਆ, ਕੋਈ ਕਿਧਰੇ ਚਲ ਗਿਆ, ਕੋਈ ਰਿਸ਼ਤੇਦਾਰੀ ਦੇ ਚਲ ਗਿਆ, ਕੋਈ ਅਫਸੋਸ ਦੇ ਚਲ ਗਿਆ, ਕੋਈ ਭੰਗੜੇ ਪਾਉਣ ਕਿਧਰੇ ਚਲ ਗਿਆ, ਇਹ ਉਹ ਨਹੀਂ ਮਹਾਰਾਜ ਕਹਿੰਦੇ ਇਹ ਤੇਰੇ ਕੋਈ ਐਡ ਨਹੀਂ ਹੋਣੇ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਤੂੰ ਅੱਠ ਘੰਟੇ ਲਾਏ ਨੇ, ਦਸ ਘੰਟੇ ਲਾਏ ਨੇ, ਭਗਤ ਕਬੀਰ ਜੀ ਕਹਿੰਦੇ ਨੇ ਇਹਦੇ ਨਾਲ ਰੱਬ ਨੂੰ ਕੋਈ ਮਤਲਬ ਨਹੀਂ। ਮੈਂ ਆਪਣੇ ਨਿਆਣਿਆਂ ਲਈ ਲਾਉਣਾ ਪਿਆ, ਤੁਸੀਂ ਆਪਣੇ ਨਿਆਣਿਆਂ ਲਈ ਕੰਮ ਕਰਦੇ ਪਏ ਹੋ। ਬਾਣੀ ਵਿੱਚ ਲਿਖਿਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ, ਆਪਣੀ ਇਸਤਰੀ ਤੇ ਆਪਣੇ ਬੱਚਿਆਂ ਲਈ ਸੁਤ ਦਾਰਾ ਪੈ ਆਨ ਲੁਟਾਵੈ, ਉਹਨਾਂ ਨੂੰ ਦੇ ਦਿੰਦਾ, ਚੱਕ ਲਓ, ਲੈ ਜਾਓ, ਖਰੀਦ ਲਓ ਜੋ ਲੈਣਾ। ਸੁਤ ਦਾਰਾ ਪੈ ਆਨ ਲੁਟਾਵੇ, ਮਨ ਮੇਰੇ ਭੂਲੇ। ਭਗਤ ਕਬੀਰ ਜੀ ਕਹਿੰਦੇ ਉਹ ਭੁੱਲ ਕੇ ਵੀ ਗਲਤ ਨਾ ਕੁਝ ਕਰੀਂ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਗਲਤ ਤਰੀਕੇ ਨਾਲ ਲੁੱਟ ਕੇ ਨਾ ਲਿਆਵੀਂ ਕੋਈ ਚੀਜ਼। ਮਨ ਮੇਰੇ ਭੋਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਲੇਖਾ ਤੇਥੋਂ ਲਿਆ ਜਾਣਾ, ਜਿਨ੍ਹਾਂ ਦੇ ਮੂੰਹ 'ਚ ਪਾਉਣਾ ਨਾ, ਉਹ ਤੇ ਇੱਕ ਵੱਖਰਾ ਵਿਸ਼ਾ ਹੈ, ਉਹ ਉਹਦੀ ਬਾਅਦ ਵਿੱਚ ਗੱਲ ਹੋਏਗੀ। ਜਿਹੜਾ ਤੂੰ ਲੈ ਕੇ ਆਇਆ ਪਹਿਲਾਂ ਤੇਥੋਂ ਪੁੱਛਿਆ ਜਾਣਾ। ਕੋਈ ਕਿਸੇ ਦੀ ਚੀਜ਼ ਚੋਰੀ ਕਰਕੇ ਲਿਆ ਲੈ ਆਵੇ, ਕੋਈ ਲੋਕ ਮੱਝਾਂ ਹੀ ਵਿਚਾਰਿਆਂ ਦੀਆਂ, ਗਰੀਬਾਂ ਦੀਆਂ ਖੋਲ੍ਹ ਕੇ ਲੈ ਜਾਂਦੇ ਨੇ, ਦੁੱਧ ਭਾਵੇਂ ਆਪਣੇ ਨਿਆਣਿਆਂ ਨੂੰ ਪਿਆਵੇ, ਪਰ ਜੇ ਫਸ ਜਾਵੇ ਤੇ ਛਿੱਤਰ ਪਰੇਡ ਨਿਆਣਿਆਂ ਦੀ ਨਹੀਂ ਹੁੰਦੀ, ਉਹਦੀ ਹੁੰਦੀ ਹੈ ਵੀ ਤੂੰ ਖੋਲ੍ਹ ਕੇ ਲੈ ਕੇ ਗਿਆ ਕਿਸੇ ਦਾ ਡੰਗਰ, ਤੂੰ ਚੋਰੀ ਕੀਤੀ ਹੈ। ਉਹਨਾਂ ਦੇ ਬਾਹਾਂ ਬੰਨੀਆਂ ਹੁੰਦੀਆਂ, ਕੁੱਟ ਪੈਂਦੀ ਹੈ। ਜਿਸ ਨੇ ਕਰਮ ਕਰਨਾ ਕੁੱਟ ਉਹਨੂੰ ਪੈਣੀ ਹੈ।